ਸ਼੍ਰੀ ਦਸਮ ਗ੍ਰੰਥ ਸਾਹਿਬ ਜੀ ਦੀ ਜਿਹੜੀ ਬਾਣੀ ਹੈ, ਉਸ ਤੋਂ ਬਿਨਾਂ ਖਾਲਸਾ ਪੰਥ ਦੀ ਕੋਈ ਵੀ ਮਰਿਆਦਾ ਮੁਕੰਮਲ ਨਹੀਂ।
ਜੀ।
ਇਸ ਕਰਕੇ ਉਪਰਾਲਾ ਸ਼ਲਾਘਾਯੋਗ ਹੈ ਕਿ ਜਿਨ ਜਿਸ ਗ੍ਰੰਥ ਦੇ ਵਿੱਚੋਂ ਨਿਤਨੇਮ ਹੈ, ਜਿਸ ਗ੍ਰੰਥ ਵਿੱਚੋਂ ਅਰਦਾਸ ਹੈ, ਜਿਸ ਗ੍ਰੰਥ ਦੀ ਬਾਣੀਆਂ ਦੇ ਨਾਲ ਅੰਮ੍ਰਿਤ ਸੰਚਾਰ ਹੁੰਦਾ ਹੈ, ਉਸ ਬਾਣੀ ਬਾਰੇ ਪਤਾ ਹੋਵੇ ਸਿੱਖਾਂ ਨੂੰ ਕਿ ਲਿਖਿਆ ਕੀ ਹੈ। ਅਰਥ ਸਮਝ ਵਿੱਚ ਆਉਂਦੇ, ਅਨਰਥ ਨਹੀਂ। ਸੋ ਇਸ ਕਰਕੇ ਜਿੱਥੇ ਵਿਵਾਦ ਹੋਇਆ, ਉੱਥੇ ਇੱਕ ਕਾਰਨ ਤਾਂ ਇਹ ਵੀ ਹੈ ਕਿ ਉਹਨਾਂ ਨੂੰ ਗਿਆਨ ਨਹੀਂ ਤੇ ਜਾਂ ਫਿਰ ਖਰੀਦੇ ਹੋਏ ਨੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਾਣੀ ਤੇ ਕਿੰਤੂ ਕਰਨਾ ਚਾਹੁੰਦੇ ਆ। ਤੇ ਦੂਸਰਾ ਇਹ ਵੀ ਹੈ ਕਿ ਕਈ ਵਾਰ ਜਾਣੇ ਅਣਜਾਣੇ ਅਰਥ ਕਰਦੇ ਕਰਦੇ ਅਨਰਥ ਵੀ ਕੀਤੇ ਗਏ, ਜਿਨ੍ਹਾਂ ਅਨਰਥਾਂ ਦੇ ਕਾਰਨ ਉਹਨਾਂ ਨੇ ਵਿਵਾਦ ਕੀਤਾ।
ਜੀ।
ਸੋ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਉਹਨਾਂ ਦੀ ਬਾਣੀ ਦੇ ਪਰਥਾਏ ਭਾਈ ਨੰਦ ਲਾਲ ਜੀ ਦਾ ਇੱਕ ਸ਼ੇਰ ਹੈ, ਉਹ ਕਹਿੰਦੇ, ਮਿਸਲ ਦਹਾਨ ਤੰਗ ਤੋ ਤੁਮ ਸ਼ੱਕਰ ਨਾ ਬਾਸ਼ਦ। ਭਾਈ ਨੰਦ ਲਾਲ ਸਾਹਿਬ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ 'ਚ ਸਜੇ। ਕਹਿੰਦੇ, ਸੱਚੇ ਪਾਤਸ਼ਾਹ, ਤੇਰੀ ਜਿਹੜੀ ਬਾਣੀ ਹੈ ਨਾ ਦਸਮ ਗ੍ਰੰਥ ਸਾਹਿਬ ਦੀ, ਕਹਿੰਦੇ ਇਸ ਬਾਣੀ ਵਿੱਚ ਇੰਨੀ ਮਿਠਾਸ ਹੈ ਕਿ ਜਿਵੇਂ ਸ਼ੱਕਰ ਦਾ ਬੋਰਾ ਭਰਿਆ ਹੋਵੇ। ਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਹਜ਼ੂਰੀ 'ਚ ਜਿੰਨੀ ਸੰਗਤ ਸਜੀ, ਸਾਰਿਆਂ ਨੇ ਭਾਈ ਨੰਦ ਲਾਲ ਜੀ ਦੀ ਇਸ ਬਾਤ ਤੇ ਵਾਹ ਵਾਹ ਕੀਤੀ।